ਪੰਜਾਬੀ ਗਾਇਕ ਗੁਰਮਨ ਮਾਨ ਦਾ ਨਵਾਂ ਗੀਤ ਕਿੱਥੋਂ ਮਿਲੂ ਤੈਨੂੰ ਮੈਂ ਕੁੰਡਲੀ ਚੋਂ ਸ਼ਨੀ ਮੈਂ ਡੱਬ 'ਚ ਰੱਖਾਂ ਦੇ ਖਿਲਾਫ ਹਿੰਦੂ ਆਗੂਆਂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਅੱਜ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਹਿੰਦੂ ਆਗੂਆਂ ਨੇ ਥਾਣਾ ਘੇਰ ਲਿਆ ਤੇ ਧਰਨਾ ਪ੍ਰਦਰਸ਼ਨ ਕੀਤਾ। ਹਿੰਦੂ ਆਗੂਆਂ ਦੀ ਅਗਵਾਈ ਕਰ ਰਹੇ ਜਤਿੰਦਰ ਗੁਰਾਇਨ ਨੇ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਦੇ ਉੱਪਰ ਇਹ ਵੀ ਦੋਸ਼ ਲਾਏ ਹਨ ਕਿ ਪੁਲਿਸ ਨੇ ਉਹਨਾਂ ਨੂੰ ਥਾਣੇ ਤੋਂ ਬਾਹਰ ਕੱਢ ਦਿੱਤਾ। ਥਾਣੇ ਦੇ ਬਾਹਰ ਬੈਠ ਕੇ ਉਹਨਾਂ ਦੇ ਵੱਲੋਂ ਅਤੇ ਹਿੰਦੂ ਆਗੂਆਂ ਦੇ ਵੱਲੋਂ ਸ਼੍ਰੀ ਹਨੂਮਾਨ ਚਾਲੀਸਾ ਦਾ ਪਾਠ ਕੀਤਾ ਗਿਆ। ਗੁਰਾਇਨ ਨੇ ਕਿਹਾ ਕਿ ਗਾਇਕ ਮਾਨ ਦੁਆਰਾ ਸ਼ਨੀ ਦੇਵ ਦੇ ਲਈ ਇਸਤੇਮਾਲ ਕੀਤੀ ਗਈ ਸ਼ਬਦਾਵਲੀ ਨਿੰਦਣਯੋਗ ਹੈ। ਗਾਇਕ ਮਾਨ ਆਪਣੀ ਮਰਿਆਦਾ ਭੁੱਲ ਕੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰ ਰਹੀ ਆ। ਹਿੰਦੂ ਧਰਮ ਦੇ ਲੋਕਾਂ ਦੀ ਧਾਰਮਿਕ ਭਾਵਨਾਵਾਂ ਨੂੰ ਇਸ ਗੀਤ ਦੇ ਰਾਹੀਂ ਠੇਸ ਪਹੁੰਚੀ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਅੱਜ ਅਸੀਂ ਸੱਤ ਨੰਬਰ ਥਾਣੇ ਦੇ ਬਾਹਰ ਬੈਠੇ ਆ। ਬੜੀ ਹੀ ਮਾੜੀ ਸ਼ਬਦਾਵਲੀ ਜਿਹੜੀ ਸੀ ਇੱਕ ਸਿੰਗਰ ਨੇ, ਗੁਰਨਾਮ ਮਾਨ ਜੀ ਦਾ ਨਾਮ ਹੈ, ਸਾਹਨੇਵਾਲ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਉਹਨੇ ਬੜੀ ਵੀ ਬਕਵਾਸ ਕੀਤੀ। ਉਸ ਤੋਂ ਬਾਅਦ ਜਦੋਂ ਮੈਂ, ਭਾਰਦਵਾਜ ਜੀ, ਮੁਕੇਸ਼ ਖੁਰਾਨਾ ਜੀ, ਅਸੀਂ ਉਰੇ ਆਏ ਕੰਪਲੇਂਟ ਲੈ ਕੇ ਵੀ ਚਲੋ ਕੰਪਲੇਂਟ ਦੇ ਦਈਏ, ਤੇ ਐਸਐਚਓ ਸਾਹਿਬ ਨੂੰ ਪਤਾ ਨਹੀਂ ਕੀ ਪੀੜਾ ਹੋ ਗਈ, ਕਹਿੰਦੇ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਲਗਾਇਆ, ਤੁਸੀਂ ਜਾਓ ਸੜਕਾਂ ਤੇ ਬੈਠੋ। ਤੇ ਐਸਐਚਓ ਸਾਹਿਬ, ਅਸੀਂ ਸੜਕਾਂ ਤੇ ਆ ਗਏ ਆ ਤੇ ਪਿਛਲੇ ਚਾਰ ਘੰਟੇ ਤੋਂ ਅਸੀਂ ਸੜਕਾਂ ਤੇ ਬੈਠੇ ਆ। ਕੋਈ ਗੱਲ ਨਹੀਂ, ਜੇ ਇਹਨਾਂ ਨੂੰ ਲੱਗਦਾ ਹੈ ਵੀ ਸੜਕਾਂ ਤੇ ਬੈਠ ਕੇ ਹੀ ਕਾਰਵਾਈ ਹੋਣੀ ਹੈ ਤੇ ਅਸੀਂ ਸੜਕਾਂ ਤੇ ਬੈਠ ਕੇ ਕਾਰਵਾਈ ਕਰਾ ਲਾਂਗੇ। ਜੇ ਇਹ ਸੜਕ ਤੇ ਨਹੀਂ ਹੁੰਦੀ ਸੀ, ਅਗਲੀ ਸੜਕ ਤੇ ਵੀ ਜਾਣ ਨੂੰ ਤਿਆਰ ਬੈਠੇ ਆ। ਚਾਰ ਤੋਂ ਪੰਜ ਵੱਜਣ ਵਾਲੇ ਆ ਤੇ ਪੰਜ ਘੰਟੇ ਹੋ ਜਾਣੇ, ਲੇਕਿਨ ਕੋਈ ਗੱਲ ਨਹੀਂ, ਸਾਡੀ ਜਾਨ ਵੀ ਚੱਲ ਜਾਏਗੀ ਨਾ, ਸਾਨੂੰ ਮਨਜ਼ੂਰ ਹੈ, ਲੇਕਿਨ ਅਸੀਂ ਕਾਰਵਾਈ ਕਰਾਵਾਂਗੇ। ਜੇ ਸਾਨੂੰ ਕੋਈ ਕੁਰਬਾਨੀ ਦੇਣੀ ਪਈ ਤੇ ਅਸੀਂ ਕੁਰਬਾਨੀ ਦੇਣ ਲਈ ਤਿਆਰ ਬੈਠੇ ਹਾਂ, ਪਰ ਅਸੀਂ ਆਪਣੇ ਹਿੰਦੂ ਦੇਵੀ ਦੇਵਤਾ ਦਾ ਇਸ ਤਰ੍ਹਾਂ ਅਪਮਾਨ ਨਹੀਂ ਹੋਣ ਦਿਆਂਗੇ।
ਦਾ ਤੇ ਅਸੀਂ ਇੱਥੇ ਹੀ ਬੈਠੇ ਆਂ। ਪੰਜ ਛੇ ਘੰਟੇ ਸਾਨੂੰ ਹੋ ਗਏ, ਸਵੇਰ ਦਾ ਬਾਰਾਂ ਵਜੇ ਦਾ ਅਸੀਂ ਲਾਇਆ, ਲਗਭਗ ਪੰਜ ਪੰਜ ਵੱਜ ਗਏ ਨੇ, ਪੰਜ ਘੰਟੇ ਸਾਨੂੰ ਹੋ ਗਏ। ਅਗਰ ਨਹੀਂ ਆਣਗੇ, ਅਸੀਂ ਇੱਥੇ ਹੀ ਬੈਠੇ ਆਂ। ਨਹੀਂ ਹੋਏਗਾ, ਕੱਲ ਭੁੱਖ ਹੜਤਾਲ ਤੇ ਬੈਠਾਂਗੇ, ਮਰਨ ਵਰਤ ਕਰਾਂਗੇ, ਲੇਕਿਨ ਸ਼ਾਂਤੀਪੂਰਵਕ ਸਾਡਾ ਧਰਨਾ ਚੱਲੇਗਾ। ਅਸੀਂ ਕਿਸੇ ਨੂੰ ਕੁਝ ਕਹਿ ਨਹੀਂ ਰਹੇ। ਸਾਡੀ ਸਿਰਫ ਮੰਗ ਇਹੀ ਹੈ ਵੀ ਤੁਸੀਂ ਸਾਡਾ ਪਰਚਾ ਦਰਜ ਕੀਤਾ ਜਾਵੇ। ਧੰਨਵਾਦ।
ਮਸਲਾ ਜੀ ਇੱਕ ਬਹੁਤ ਗੰਭੀਰ ਮਸਲਾ ਹੈ ਸਾਡੇ ਹਿੰਦੂਆਂ ਦੀ ਤੇ ਹਰ ਧਾਰਮਿਕ ਇਨਸਾਨ ਦੀ ਧਰਮ ਦੀ ਜਿਹੜੀ ਆਸਥਾ ਨਾਲ ਜੁੜਿਆ ਜਿਹੜਾ ਮੁੱਦਾ ਹੈਗਾ, ਜਿਹੜੀ ਠੇਸ ਪਹੁੰਚੀ ਹੈ। ਇੱਕ ਸਿੰਗਰ ਘਟੀਆ ਬੰਦਾ, ਜਿਹਦਾ ਨਾਮ ਲੈਣਾ ਵੀ ਮੈਨੂੰ ਗੰਦਾ ਲੱਗ ਰਿਹਾ, ਕਿ ਵੀ ਉਹਨੇ ਇੱਕ ਗਾਣਾ ਬਣਾਇਆ ਔਰ ਉਹਦੇ ਵਿੱਚ ਸ਼ਨੀ ਦੇਵ ਮਹਾਰਾਜ ਜੀ ਦੇ ਸ਼ਬਦ ਦਾ ਅਭੱਦਰ ਭਾਸ਼ਾ ਦੀ ਟਿੱਪਣੀ ਕੀਤੀ, ਗਾਣੇ ਦਾ ਯੂਜ਼ ਕੀਤਾ, ਕਿ ਵੀ ਯਾਰ ਉਹਨਾਂ ਨੂੰ ਡਰ ਨਹੀਂ ਕਿਸੇ ਦਾ, ਜਾਂ ਹਿੰਦੂ ਸਮੁਦਾਇ ਦਾ ਡਰ ਨਹੀਂ, ਪ੍ਰਸ਼ਾਸਨ ਦਾ ਡਰ ਨਹੀਂ, ਸਰਕਾਰ ਦਾ ਡਰ ਨਹੀਂ, ਕਿ ਉਹਨਾਂ ਨੂੰ ਡਰ ਨਹੀਂ ਇਸ ਗੱਲ ਦਾ ਕਿ ਵੀ ਉਹਨਾਂ ਤੇ ਕੋਈ ਕਾਰਵਾਈ ਵੀ ਹੋ ਸਕਦੀ ਹੈ। ਪਰ ਨਹੀਂ, ਸਾਨੂੰ ਅੱਜ ਪਤਾ ਲੱਗ ਰਿਹਾ, ਦੇਖੋ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ।
ਇਨਸਾਫ ਵਾਸਤੇ ਕਿ ਪ੍ਰਸ਼ਾਸਨ ਦੀ ਉਹਨਾਂ ਨੂੰ ਸਪੋਰਟ ਹੈ, ਉਹ ਤਾਂ ਡਰ ਨਹੀਂ ਹੈਗਾ। ਸਾਨੂੰ ਅੱਜ ਪਤਾ ਲੱਗ ਰਿਹਾ। ਇਸ ਕਰਕੇ ਦੇਵੀ ਦੇਵਤਾਵਾਂ ਦੇ ਨਾਮ ਯੂਜ਼ ਹੁੰਦੇ ਆ ਗਾਣਿਆਂ ਦੇ ਵਿੱਚ ਕਿ ਪ੍ਰਸ਼ਾਸਨ ਦਾ ਕੋਈ ਡਰ ਨਹੀਂ, ਕੋਈ ਦਹਿਸ਼ਤ ਨਹੀਂ ਸਰਕਾਰ ਦੀ, ਕਿਸੇ ਕਿਸਮ ਦੀ ਕੁਝ ਨਹੀਂ। ਖੁੱਲ੍ਹੇਆਮ ਧਰਮ ਦੀ ਧੱਜੀਆਂ ਉਡਾ ਰਹੇ ਨੇ, ਖੁੱਲ੍ਹੇਆਮ ਦੇਵੀ ਦੇਵਤਾਵਾਂ ਦਾ ਅਪਮਾਨ ਕਰ ਰਹੇ ਆ, ਪਰ ਅਸੀਂ ਇਹ ਹੋਣ ਨਹੀਂ ਦੇਣਾ। ਸਾਡਾ ਧਰਮ ਜਾਗ ਰਿਹਾ, ਸਾਡਾ ਹਿੰਦੂ ਜਾਗ ਰਿਹਾ। ਅਸੀਂ ਸੜਕਾਂ ਤੇ ਬੈਠੇ ਹਾਂ ਤੇ ਅਸੀਂ ਇਨਸਾਫ ਲੈ ਕੇ ਰਵਾਂਗੇ। ਅਸੀਂ ਅੱਜ ਪਰਚਾ ਦਰਜ ਕਰਾ ਕੇ ਹੀ ਇੱਥੋਂ ਉੱਠਣਾ, ਇਹ ਸਾਡਾ ਸੰਕਲਪ ਹੈ ਜੀ। ਅਸੀਂ ਇੱਥੋਂ ਤਾਂ ਹੀ ਉੱਠਣਾ ਜਦੋਂ ਪਰਚਾ ਦਰਜ ਹੋ ਜਾਏ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਅੱਜ ਇੱਕ ਬੜੀ ਦੁੱਖ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੋ ਕਿ ਕਦੀ ਸੋਚਿਆ ਵੀ ਨਹੀਂ ਸੀਗਾ, ਜਿਸ ਇਹਨਾਂ ਵਾਸਤੇ ਸਾਨੂੰ ਸੜਕਾਂ ਤੇ ਬਹਿਣਾ ਪਏਗਾ। ਇੱਕ ਸਿੰਗਰ, ਸਿੰਗਰ ਵੀ ਕਾਹਦਾ, ਇੱਕ ਅੱਜ ਕੱਲ੍ਹ ਟੁੱਚੇ ਜਿਹੇ ਬੰਦੇ ਉੱਠਦੇ ਨੇ, ਗਾਣੇ ਗਾਣ ਲੱਗ ਜਾਂਦੇ ਨੇ, ਕੁਝ ਸਮਝਦੇ ਨਹੀਂ ਉਹਨਾਂ ਦੇ ਅਲਫਾਜ਼ ਕੀ ਨੇ, ਆਪਣੀ ਇੱਕ ਫੋਕੀ ਪਬਲਿਸਿਟੀ ਪਾਉਣ ਵਾਸਤੇ ਭਗਵਾਨਾਂ ਨੂੰ ਟਾਰਗੇਟ ਕਰਨ ਲੱਗ ਜਾਂਦੇ ਨੇ। ਉਸ ਖਾਸ ਕਰਕੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਦੇ ਨੇ। ਇੱਕ ਕੋਈ ਸਿੰਗਰ ਉੱਠਿਆ ਗੁਰਮਨ ਮਾਨ ਕਰਕੇ, ਉਹਨੇ ਸ਼ਨੀ ਦੇਵ ਭਗਵਾਨ ਬਾਰੇ ਇੱਕ ਬੜਾ ਹੀ ਗਲਤ, ਜਿਹੜੇ ਕਿ ਮੈਂ ਤਾਂ ਮੂੰਹੋਂ ਵੀ ਨਹੀਂ ਕੱਢ ਸਕਦਾ ਅਲਫਾਜ਼, ਉਹ ਕੱਢੇ ਨੇ। ਔਰ ਦੁੱਖ ਦੀ ਗੱਲ ਹੈ, ਅੱਜ ਅਸੀਂ ਸਾਰੇ ਮੇਰੇ ਹਿੰਦੂ ਭਰਾ ਇਕੱਠੇ ਹੋ ਕੇ ਜਦੋਂ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਇੱਕ ਕੰਪਲੇਂਟ ਦੇਣ ਆਏ ਆ, ਔਰ ਇੱਥੋਂ ਦੇ ਐਸਐਚਓ ਸਾਹਿਬ ਜੋ ਕਿ ਇੱਕ ਬੜੀ ਇੱਕ ਜ਼ਿੰਮੇਦਾਰ ਕੁਰਸੀ ਤੇ ਬੈਠੇ ਨੇ, ਉਹਨਾਂ ਨੇ ਸਾਡੀ ਗੱਲ ਕੀ ਸੁਣਨੀ ਸੀ, ਸਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਔਰ ਉਹਨਾਂ ਨੂੰ ਇਹ ਗੱਲ ਕਹਿ ਰਹੇ ਨੇ ਵੀ ਤੁਹਾਡਾ ਤਾਂ ਰੋਜ਼ ਦਾ ਹੀ ਧੰਦਾ ਹੋ ਗਿਆ, ਤੁਸੀਂ ਉੱਠਦੇ ਹੋ ਤੇ ਤੁਸੀਂ ਕੋਈ ਨਾ ਕੋਈ ਤੁਰ ਪੈਂਦੇ ਹੋ। ਦੱਸੋ, ਇਹੋ ਜਿਹੇ ਅਲਫਾਜ਼, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਇਹੋ ਜਿਹੇ ਗੱਲਾਂ ਕਰਨ ਲੱਗਿਆਂ। ਕਹਿੰਦੇ ਜੀ ਤੁਸੀਂ ਸੜਕਾਂ ਤੇ ਬਹਿ ਜਾਓ। ਸਾਡੇ ਭਰਾ ਸਾਰੇ ਸੜਕਾਂ ਤੇ ਆ ਕੇ ਬੈਠੇ। ਜਦੋਂ ਤੁਹਾਡੇ ਵਰਗੇ ਇੱਕ ਪੱਤਰਕਾਰ ਭਰਾ ਨੇ ਜਾ ਕੇ ਉਹਨਾਂ ਦੀ ਬਾਈਟ ਲਈ ਤੇ ਉਹਨਾਂ ਨੂੰ ਕਿਹਾ ਕੀ ਹੋਇਆ ਐਸਐਚਓ ਸਾਹਿਬ, ਤੇ ਉਹਨਾਂ ਨੇ ਅੱਗੋਂ ਕਹਿੰਦੇ ਨੇ ਕਿ ਉਹ ਮੇਰੇ ਕੈਬਿਨ ਦੇ ਵਿੱਚ ਆ ਕੇ, ਸਾਡੇ ਥਾਣੇ ਦੇ ਵਿੱਚ ਆ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਗਾ ਰਹੇ ਸੀ। ਕੀ ਸਾਡੇ ਹਿੰਦੁਸਤਾਨ ਦੇ ਵਿੱਚ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਉਣਾ ਗਲਤ ਹੈ? ਮੈਂ ਤੁਹਾਡੇ ਤੋਂ ਪੁੱਛਦਾ, ਸਾਡਾ ਇੱਕ ਸਾਰੇ ਧਰਮਾਂ ਨੂੰ ਲੈ ਕੇ ਚੱਲਣ ਵਾਲਾ ਦੇਸ਼, ਹਰ ਧਰਮ ਨੂੰ ਆਪਣੇ ਆਪਣੇ ਧਰਮ ਦੇ ਨਾਲ ਚੱਲਣ ਦੀ ਇੱਕ ਖੁੱਲ੍ਹੀ ਆਜ਼ਾਦੀ ਸਾਡੇ ਸੰਵਿਧਾਨ ਨੇ ਦਿੱਤੀ ਹੋਈ ਹੈ, ਤੇ ਸਾਡੇ ਹਿੰਦੂ ਧਰਮ ਵਾਲਿਆਂ ਨੇ ਅਸੀਂ ਜਿਹੜੇ ਦੇਵੀ ਦੇਵਤਿਆਂ ਨੂੰ ਮੰਨਦੇ ਆ ਉਹਨਾਂ ਦਾ ਨਾਂ ਲੈ ਰਹੇ ਆ, ਔਰ ਇਹੋ ਜਿਹੇ ਐਸਐਚਓ ਸਾਹਿਬ ਨੇ ਇਸ ਗੱਲ ਦੀ ਨਿਖੇਧੀ ਕਰਦੇ ਆ ਔਰ ਉਹਨਾਂ ਨੂੰ ਵੀ ਕਹਿੰਦੇ ਆ ਐਸਐਚਓ ਸਾਹਿਬ ਥੋੜਾ ਜਾਗੋ, ਤੁਸੀਂ ਜਿਸ ਜਗ੍ਹਾ ਤੇ ਬੈਠੇ ਹੋ ਉਹ ਬੜੀ ਇੱਕ ਬੜੀ ਹੀ ਮਾਨਣੇ ਗਣਮਾਨਣੇ ਗੱਦੀ ਤੇ ਹੋ, ਤੁਸੀਂ ਲੋਕਾਂ ਦਾ ਗੱਲ ਸੁਣਨ ਵਾਸਤੇ ਬੈਠੇ ਹੋ, ਇਦਾਂ ਦੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਹੁਣ ਮੇਰੀ ਉਹਨਾਂ ਅੱਗੇ ਇਹੀ ਬੇਨਤੀ ਹੈ ਕਿ ਜਿਹੜਾ ਉਹ ਗਲਤ ਇਹ ਬੋਲਿਆ ਸਿੰਗਰ, ਉਹਦੇ ਤੇ ਤੁਸੀਂ ਪਰਚਾ ਦਰਜ ਕਰੋ ਤਾਂ ਕਿ ਉਹਨੂੰ ਸਾਨੂੰ ਵੀ ਨਿਆਂ ਮਿਲ ਸਕੇ। ਜੈ ਸ਼੍ਰੀ ਰਾਮ।
ਕੁਝ ਹਿੰਦੂ ਸੰਗਠਨਾਂ ਵੱਲੋਂ ਇੱਕ ਦਰ- ਜਿਹੜੀ ਦਰਖਾਸਤ ਦਿੱਤੀ ਗਈ ਹੈ, ਸਿੰਗਰ ਹੈ ਗੁਰਮਨ ਮਾਨ ਵੱਲੋਂ ਕੋਈ ਗਾਣਾ ਰਿਲੀਜ਼ ਕੀਤਾ ਗਿਆ।
ਉਸ ਗਾਣੇ ਦੇ ਉੱਤੇ ਇਤਰਾਜ਼ ਜਤਾਇਆ ਗਿਆ ਇਹਨਾਂ ਨੇ ਵੀ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ, ਜਿਸ ਬਾਰੇ ਅਸੀਂ ਜਿਹੜੀ ਦਰਖਾਸਤ ਇਹਨਾਂ ਨੇ ਸਾਨੂੰ ਦਿੱਤੀ ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਅਸੀਂ ਕਰਾਂਗੇ।
ਸਰ, ਦੇ ਉਹਨਾਂ ਉਹਨਾਂ ਵੱਲੋਂ ਦ- ਦੱਸਿਆ ਵੀ ਗਿਆ ਕਿ ਸਾਨੂੰ ਦਫ਼ਤਰ ਵਿੱਚ ਧੱਕੇ ਮਾਰੇ ਗਏ ਨੇ।
ਅਜਿਹੀ ਕੋਈ ਗੱਲ ਨਹੀਂ, ਥਾਣੇ ਦੇ ਵਿੱਚ ਹਰ ਥਾਂ ਦੇ ਉੱਤੇ ਕੈਮਰਾ ਲੱਗਿਆ ਹੋਇਆ।
ਹਾਂਜੀ।
ਜੇ ਅਜਿਹੀ ਗੱਲ ਹੈ ਤਾਂ ਉਹ ਸਾਬਤ ਕਰਨ।
ਉਹ ਕਹਿੰਦੇ ਸਰ, ਸਾਡੇ ਕੋਲ ਸੀਸੀ ਸੀਸੀ ਕੈਮਰਾ ਵੀ ਵੀਡੀਓ ਵੀ ਪਈਆਂ ਨੇ, ਜਿਹੜੇ ਸਾਨੂੰ ਐਸਐਚਓ ਸਾਹਿਬ ਨੇ ਇਹ ਦਫ਼ਤਰ ਬੁਲਾ- ਬਾਹਰ ਕੱਢ ਕੇ ਧੱਕੇ ਮਾਰੇ ਗਏ ਨੇ।
ਅਸੀਂ ਕਿਸੇ ਨੂੰ ਕੋਈ ਧੱਕੇ ਨਹੀਂ ਮਾਰੇ ਗਏ, ਬਿਲਕੁਲ ਦਰਖਾਸਤ ਉਹਨਾਂ ਦੀ ਲੈ ਲਈ ਗਈ ਹੈ।
ਹੂੰ।
ਦਰਖਾਸਤ ਦੇ ਮੁਤਾਬਕ ਉਹਨਾਂ ਦੀ ਕਾਰਵਾਈ ਉਹਨਾਂ ਨੂੰ ਦੱਸ ਦਿੱਤਾ ਗਿਆ ਸੀ ਵੀ ਕੀਤੀ ਜਾਊਗੀ, ਪਰ ਉਹ ਜਾਣਬੁੱਝ ਕੇ ਉਹ ਇੱਕ ਇਸ਼ੂ ਕ੍ਰੀਏਟ ਕਰਕੇ ਐਫ ਆਈ ਆਰ ਦਰਜ ਕਰਾਉਣਾ ਚਾਹੁੰਦੇ ਨੇ।
ਹੂੰ।
ਉਹਨਾਂ ਨੇ ਸਰ ਇਹ ਵੀ ਕਿਹਾ ਕਿ ਜੈ ਸ਼੍ਰੀ ਰਾਮ ਦਾ ਅਸੀਂ ਨਾਰਾ ਕੋਈ ਅੰਦਰ ਲਗਾਇਆ ਤਾਂ ਸਾਨੂੰ ਐਸਐਚਓ ਸਾਹਿਬ ਨੇ ਕਿਹਾ ਵੀ ਥਾਣੇ ਦੇ ਅੰਦਰ ਤੁਸੀਂ ਨਾਰਾ ਨਹੀਂ ਲਗਾ ਸਕਦੇ, ਧੱਕੇ ਮਾਰ ਕੇ ਸਾਨੂੰ ਬਾਹਰ ਕੱਢਤਾ ਉਲਟਾ ਉਹਨਾਂ ਨੇ।
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਜੇ ਹਰ ਥਾਂ ਦੇ ਉੱਤੇ ਥਾਣੇ ਦੇ ਵਿੱਚ ਕੈਮਰਾ ਲੱਗਿਆ ਹੋਇਆ ਹੈ,
ਹੂੰ।
ਹਰ ਥਾਂ ਦੀ ਰਿਕਾਰਡਿੰਗ ਹੈ ਸਾਡੇ ਕੋਲੇ।
ਠੀਕ ਹੈ।
ਜੀ।
ਜੇ ਅਜਿਹੀ ਹੈਗੀ ਆ ਤਾਂ ਉਹ ਸਾਬਤ ਕਰਨ, ਅਸੀਂ ਪ੍ਰੋਵਾਈਡ ਕਰਾਵਾਂਗੇ।
ਠੀਕ ਠੀਕ। ਠੀਕ ਹੈ ਸਰ।
ਠੀਕ ਹੈ ਸਰ, ਠੀਕ ਹੈ।
ਇਹ ਬਿਲਕੁਲ ਝੂਠੇ ਐਲੀਗੇਸ਼ਨ ਆ, ਜਾਣਬੁੱਝ ਕੇ ਲੋਕਾਂ ਨੂੰ ਭੜਕਾਉਣ ਵਾਸਤੇ, ਇਸ਼ੂ ਕਰਨ ਵਾਸਤੇ।
ਤਾਂ ਜੀ।
ਜੋ ਕਾਨੂੰਨ ਮੁਤਾਬਕ ਜੋ ਬਣ- ਕਾਨੂੰਨੀ ਕਾਰਵਾਈ ਹੈ, ਅਸੀਂ ਜੋ ਵੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਬਣੇਗੀ ਉਹ ਕਰਾਂਗੇ।
ਸਰ, ਜੇ ਹੁਣ ਤੱਕ ਕਾਰਵਾਈ ਉਹਨਾਂ ਨੇ ਜੋ ਲੈਟਰ ਦਿੱਤਾ ਉਹਨਾਂ ਨੇ ਅਹ, ਉਹਨਾਂ ਟਿੱਪਣੀ ਬਾਰੇ, ਪਰ ਉਹਦੇ ਹੁਣ ਕੀ ਕਾਰਵਾਈ ਹੋ ਚੁੱਕੀ? ਐਫ ਆਈ ਦਰਜ ਹੋ ਚੁੱਕੀ ਹੈ ਸਰ?
ਕਾਨੂੰਨੀ ਕਾਰਵਾਈ ਅਸੀਂ ਅਜੇ ਪੜਤਾਲ ਅਧੀਨ ਹੈ, ਪੜਤਾਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਉਹ ਕਰਾਂਗੇ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।